ਮਾਣਯੋਗ ਐਸਐਸਪੀ ਸਾਹਿਬ ਬਰਨਾਲਾ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ ਪੁਲਿਸ ਵੱਲੋਂ ਲਗਾਤਾਰ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਇਹਦੇ ਵਿੱਚ ਸਾਡੇ ਥਾਣਾ ਸਿਟੀ ਟੂ ਬਰਨਾਲਾ ਦੀ ਪੁਲਿਸ, ਸਾਡੇ ਐਸਐਚਓ ਐਸਆਈ ਚਰਨਜੀਤ ਸਿੰਘ ਤੇ ਉਹਨਾਂ ਦੀ ਟੀਮ ਨੂੰ ਵਧੀਆ ਕਾਮਯਾਬੀ ਹਾਸਲ ਹੋਈ ਹੈ। ਇਹਨਾਂ ਨੇ ਇੱਕ ਫਿਰੌਤੀਆਂ ਲੈਣ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ, ਜਿਹਨੂੰ ਕਿ ਆਪਾਂ ਸੈਕਸ਼ੂਅਲ ਐਕਸਟੋਰਸ਼ਨ ਜਾਂ ਸੈਕਸਟੋਰਸ਼ਨ ਕਹਿ ਦਿੰਦੇ ਆ, ਜਿਹਦੇ ਵਿੱਚ ਕਿ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਬੁਲਾ ਕੇ ਉਹਨਾਂ ਨੂੰ ਸੈਕਸ਼ੂਅਲ ਐਕਟੀਵਿਟੀਜ਼ ਦੇ ਵਿੱਚ ਇੰਗੇਜ ਕਰਕੇ ਉਹਨਾਂ ਦੀਆਂ ਵੀਡੀਓਜ਼ ਵਗੈਰਾ ਬਣਾ ਕੇ ਤੇ ਫਿਰ ਉਹਨਾਂ ਤੋਂ ਫਿਰੌਤੀ ਮੰਗੀ ਜਾਂਦੀ ਹੈ। ਇਹ ਇਹੋ ਜਿਹੀ ਇੱਕ ਘਟਨਾ ਸਾਡੇ ਇੱਥੇ ਸਾਹਮਣੇ ਆਈ ਹੈ। ਇਹਨਾਂ ਕੋਲੇ ਇੱਕ ਸੰਦੀਪ ਸਿੰਘ ਵਾਸੀ ਅਕਲੀਆ, ਜ਼ਿਲ੍ਹਾ ਮਾਨਸਾ, ਇਹਨਾਂ ਨੇ ਇੱਕ ਕੰਪਲੇਂਟ ਦਰਜ ਕਰਾਈ ਸੀ ਥਾਣਾ ਸਿਟੀ ਟੂ ਬਰਨਾਲਾ ਵਿਖੇ ਕਿ ਇਹਦੇ ਫਾਦਰ ਗੁਰਜੰਟ ਸਿੰਘ ਵਾਸੀ ਅਕਲੀਆ ਨੂੰ ਬਰਨਾਲੇ ਵਿਖੇ ਕੁਝ ਵਿਅਕਤੀਆਂ ਵੱਲੋਂ ਬੰਧਕ ਬਣਾ ਕੇ ਰੱਖਿਆ ਗਿਆ ਤੇ ਉਹਦੀਆਂ ਕੁਝ ਆਬਜੈਕਸ਼ਨੇਬਲ ਵੀਡੀਓਜ਼ ਜਾਂ ਫੋਟੋਜ਼ ਵੀ ਉਹਨਾਂ ਦੇ ਕੋਲ ਨੇ ਤੇ ਉਹਨਾਂ ਵੱਲੋਂ ਇਹ ਤੋਂ ਫਿਰੌਤੀ ਮੰਗੀ ਗਈ ਹੈ। ਸੋ ਤੁਰੰਤ ਕਾਰਵਾਈ ਕਰਦੇ ਹੋਇਆਂ ਇਹਨਾਂ ਨੇ ਐਫ ਆਈ ਆਰ ਨੰਬਰ ਪੰਜ ਸੌ ਇੱਕੀ ਬਟਾ ਪੱਚੀ ਥਾਣਾ ਸਿਟੀ ਟੂ ਬਰਨਾਲਾ ਦਰਜ ਕੀਤੀ ਤੇ ਇੱਕ ਟਰੈਪ ਲਗਾਇਆ ਗਿਆ, ਜਿਹਦੇ ਵਿੱਚ ਮਦਈ ਪਾਰਟੀ ਸੰਦੀਪ ਸਿੰਘ ਵਾਸੀ ਅਕਲੀਆ ਉਹਨਾਂ ਕੋਲੋਂ ਜਿਹੜਾ ਪੰਜਾਹ ਹਜ਼ਾਰ ਰੁਪਇਆ ਕੈਸ਼, ਉਹਦੀ ਇਨਵੈਂਟਰੀ ਬਣਾਈ ਗਈ, ਪ੍ਰੋਪਰ ਉਹਦੇ ਨੋਟਸ ਤੇ ਨੰਬਰ ਵਗੈਰਾ ਲਿਖ ਕੇ ਉਹਨੂੰ ਭੇਜਿਆ ਗਿਆ ਤੇ ਨਾਨਕਸਰ ਗੁਰਦੁਆਰਾ ਸਾਹਿਬ ਦੇ ਕੋਲ ਜਿੱਥੇ ਇਹਨਾਂ ਨੂੰ ਦੋਸ਼ੀ ਪਾਰਟੀ ਨੇ ਬੁਲਾਇਆ ਹੋਇਆ ਸੀਗਾ, ਤੇ ਜਦੋਂ ਇਹਨਾਂ ਨੇ ਉੱਥੇ ਪੈਸਿਆਂ ਦੀ ਡਿਲੀਵਰੀ ਕੀਤੀ ਤਾਂ ਉੱਥੇ ਇੱਕ ਵਿਅਕਤੀ ਹਰਸਿਮਰਨਪ੍ਰੀਤ ਸਿੰਘ ਵਾਸੀ ਬਰਨਾਲਾ ਤੇ ਰਾਜਵੀਰ ਕੌਰ ਵਾਸੀ ਲਾੜ ਬੰਜਾਰਾ, ਜ਼ਿਲ੍ਹਾ ਸੰਗਰੂਰ, ਇਹਨਾਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਤੇ ਉਹਨਾਂ ਪਾਸੋਂ ਪੰਜਾਹ ਹਜ਼ਾਰ ਰੁਪਇਆ ਕੈਸ਼ ਜਿਹੜਾ ਬਰਾਮਦ ਕੀਤਾ ਗਿਆ, ਜੋ ਕਿ ਨੋਟ ਬਿਲਕੁਲ ਮੈਚ ਕਰਦੇ ਸੀ ਜਿਹੜੇ ਇੱਥੋਂ ਜਿਹੜਾ ਮਦਈ ਸੰਦੀਪ ਸਿੰਘ ਲੈ ਕੇ ਗਿਆ ਸੀ। ਤੇ ਫਰਦਰ ਜਦੋਂ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹਨਾਂ ਵੱਲੋਂ ਜਿਹੜਾ ਮਦਈ ਦਾ ਫਾਦਰ ਹੈ ਗੁਰਜੰਟ ਸਿੰਘ, ਉਹਨੂੰ ਖੁੱਡੀ ਰੋਡ ਤੇ ਇੱਕ ਮਕਾਨ ਦੇ ਵਿੱਚ ਬੰਧਕ ਬਣਾਇਆ ਹੋਇਆ ਸੀ। ਉੱਥੇ ਜਦੋਂ ਰੇਡ ਕੀਤੀ ਗਈ ਤਾਂ ਉੱਥੇ ਸੁਖਵਿੰਦਰ ਕੌਰ ਵਾਸੀ ਬਰਨਾਲਾ, ਜਿਹੜੀ ਕਿ ਹਰਸਿਮ ਦੋਸ਼ੀ ਹਰਸਿਮਰਨਪ੍ਰੀਤ ਸਿੰਘ ਦੀ ਮਾਤਾ ਆ, ਉਹਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ ਤੇ ਨਾਲ ਹੀ ਗੁਰਜੰਟ ਸਿੰਘ ਜਿਹੜਾ ਸੀਗਾ ਉਹਨੂੰ ਵੀ ਉੱਥੋਂ ਬਰਾਮਦ ਕੀਤਾ ਗਿਆ, ਜਿਹਨੂੰ ਉੱਥੇ ਬੰਧਕ ਬਣਾਇਆ ਗਿਆ ਸੀ। ਇਹਨਾਂ ਵੱਲੋਂ ਜਿਹੜਾ ਵਾਰਦਾਤ ਦੇ ਵਿੱਚ ਵਰਤੇ ਗਏ ਸੀ ਮੋਬਾਈਲ, ਉਹ ਬਰਾਮਦ ਕੀਤਾ ਗਿਆ ਤੇ ਗੁਰਜੰਟ ਸਿੰਘ ਨੂੰ ਬਰਾਮਦ ਕਰਕੇ ਉਹਦਾ ਵੀ ਜਿਹੜਾ ਮੋਬਾਈਲ ਫੋਨ ਇੱਥੋਂ ਅਸੀਂ ਬਰਾਮਦ ਕੀਤਾ। ਤੇ ਫਰਦਰ ਜਿਹੜੀ ਤਫਤੀਸ਼ 'ਚ ਹੁਣ ਤੱਕ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਗੁਰਜੰਟ ਸਿੰਘ ਆ, ਉਹਨੂੰ ਸੁਖਵਿੰਦਰ ਕੌਰ, ਇਹਦੇ ਵਿੱਚ ਇਹ ਵੀ ਗੱਲ, ਜਿਹੜੀ ਸੁਖਵਿੰਦਰ ਕੌਰ ਹੈ ਉਹਦੀ ਗ੍ਰਿਫਤਾਰੀ ਹਲੇ ਬਾਕੀ ਹੈ, ਤੇ ਉੱਥੋਂ ਇੱਕ ਭੋਲਾ ਸਿੰਘ ਨਾਮ ਦਾ ਵਿਅਕਤੀ ਜੋ ਕਿ ਪਿੰਡ ਦਗਾਲ ਪਾਤੜਾਂ ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ, ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ। ਤੇ ਫਰਦਰ ਹੁਣ ਤੱਕ ਦੀ ਜਿਹੜੀ ਤਫਤੀਸ਼ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਗੁਰਜੰਟ ਸਿੰਘ ਹੈ ਉਹ ਸੁਖਵਿੰਦਰ ਕੌਰ ਦੇ ਨਾਲ ਸੰਬੰਧ ਦੇ ਵਿੱਚ ਆ ਗਿਆ ਸੀ। ਸੁਖਵਿੰਦਰ ਕੌਰ ਵੱਲੋਂ ਉਹਨੂੰ ਇੱਥੇ ਬੁਲਾਇਆ ਗਿਆ ਬਰਨਾਲੇ ਖੁੱਡੀ ਰੋਡ ਤੇ, ਉਹਨੂੰ ਆਪਣੇ ਮਕਾਨ ਦੇ ਵਿੱਚ ਜਿਹੜਾ ਉਹਨੇ ਕਿਰਾਏ ਤੇ ਲਿਆ ਹੋਇਆ ਸੀਗਾ ਉੱਥੇ ਬੁਲਾ ਕੇ, ਤੇ ਜਦੋਂ ਉੱਥੇ ਆ ਗਿਆ ਉਹ ਉਹਨੂੰ ਆਬਜੈਕਸ਼ਨੇਬਲ ਹਾਲਤ ਦੇ ਵਿੱਚ ਆ ਗਿਆ ਤੇ ਉਹਦੇ ਉੱਤੇ ਭੋਲਾ ਸਿੰਘ ਤੇ ਹਰਸਿਮਰਨਪ੍ਰੀਤ ਹੋਣਾਂ ਨੇ ਅੱਗੇ ਆ ਕੇ ਉਹਨੂੰ ਕਾਬੂ ਕਰ ਲਿਆ। ਤੇ ਫਿਰ ਇਹ ਸਾਰੀ ਇਹਨਾਂ ਨੇ ਪਲਾਨ ਬਣਾਇਆ ਇਹਦੇ ਪਰਿਵਾਰ ਤੋਂ ਪੈਸੇ ਫਿਰੌਤੀ ਲੈਣ ਦਾ, ਤੇ ਇਹਨਾਂ ਨੇ ਫਰਦਰ ਜਿਹੜੀ ਤਫਤੀਸ਼ ਜਾਰੀ ਆ, ਜਲਦ ਹੀ ਜਿਹੜੀ ਸੁਖਵਿੰਦਰ ਕੌਰ ਹੈ ਇਹਨੂੰ ਵੀ ਗ੍ਰਿਫਤਾਰ ਕਰ ਲਿਆ ਜਾਏਗਾ। ਇਹਦੇ।